ਪਿੰਡ ਦੀ ਸੱਥ ਦੇ ਵਿੱਚ ਅੱਜ ਗੱਲ ਕਰਾਂਗੇ ਵਿਧਾਨ ਸਭਾ ਹਲਕਾ ਬਟਾਲਾ ਦੇ ਪਿੰਡ ਧੁੱਪਸੜੀ ਤੋਂ, ਔਰ ਮੇਰੇ ਨਾਲ ਪਿੰਡ ਦੇ ਲੋਕ ਨੇ। ਆਪਾਂ ਗੱਲ ਕਰਾਂਗੇ ਇਸ ਪਿੰਡ ਦੇ ਵਿੱਚ ਕਿਵੇਂ ਦਾ ਵਿਕਾਸ ਹੈ, ਕਿਵੇਂ ਦੀ ਲੋੜਾਂ ਸੀ ਇਸ ਪਿੰਡ ਦੀਆਂ ਤੇ ਕਿਵੇਂ ਦਾ ਸਰਕਾਰ ਵੱਲੋਂ ਇਸ ਪਿੰਡ ਨੂੰ ਕਿੰਨਾ ਕੁ ਅਹਿਮੀਅਤ ਦਿੱਤੀ ਗਈ, ਇਹ ਪੰਚਾਇਤ ਦੀਆਂ ਮੰਗਾਂ ਵੱਲ ਧਿਆਨ ਦਿੱਤਾ ਗਿਆ। ਆਪਾਂ ਗੱਲ ਹੀ ਕਰਦੇ ਹਾਂ। ਸਰਪੰਚ ਸਾਹਿਬ, ਸਭ ਤੋਂ ਪਹਿਲੇ ਤੇ ਤੁਹਾਡੇ ਨਾਲ ਹੀ ਗੱਲ ਕਰਾਂਗਾ, ਆਪਣੇ ਪਿੰਡ ਬਾਰੇ ਥੋੜਾ ਵਿਉਂਤ ਦੱਸੋ ਪਿੰਡ ਦੀ ਥੋੜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ, ਤੁਹਾਡੇ ਚੈਨਲ ਦਾ ਔਰ ਤੁਹਾਡਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ। ਔਰ ਮੇਰਾ ਪਿੰਡ ਬਹੁਤ ਵਧੀਆ ਹੈ। ਮੇਰੇ ਪਿੰਡ ਦੇ ਵਿੱਚ ਕੋਈ ਵੀ ਨਸ਼ਾ ਨਹੀਂ ਕ- ਹੈਗਾ, ਨਾ ਕੋਈ ਨਸ਼ਾ ਵੇਚਦਾ ਵਾ। ਜੇ ਕੋਈ ਇੱਕਾ ਦੁੱਕਾ ਕੋਈ ਕਰਦਾ ਹੋਊਗਾ ਤਾਂ ਉਹ ਆਪਾਂ ਸਹੁੰ ਨਹੀਂ ਖਾ ਸਕਦੇ। ਬਾਕੀ ਬਿਲਕੁਲ ਹੀ ਨਸ਼ੇ ਦੇ ਉੱਤੇ ਸਾਡਾ ਪਿੰਡ ਬਰਖਲਾਫ ਹੈਗਾ। ਅਸੀਂ ਪਹਿਲਾਂ ਵੀ ਮਤਾ ਪਾ ਕੇ ਵੀ ਦੇ ਚੁੱਕੇ ਹਾਂ ਬ- ਆਪਣੇ ਪੁਲਿਸ ਨੂੰ ਕਿ ਸਾਡੇ ਪਿੰਡ ਦੇ ਵਿੱਚ ਕੋਈ ਵੀ ਨਸ਼ਾ ਕਰਦਾ ਹੋਊਗਾ, ਅਸੀਂ ਉਹਦੇ ਮਗਰ ਨਹੀਂ ਜਾਵਾਂਗੇ ਬਿਲਕੁਲ।
ਬਿਲਕੁਲ, ਇਹ ਤੇ ਗੱਲ ਹੋ ਗਈ ਇੱਕ ਨਸ਼ਾ ਵਿਰੁੱਧ ਜਿਹੜੀ ਕਹਿ ਲਈਏ ਕਿ ਇੱਕ ਜੰਗ ਚੱਲ ਰਹੀ ਹੈ ਪੰਜਾਬ ਸਰਕਾਰ ਦੀ, ਉਹਦੇ ਤੇ ਤੁਸੀਂ ਦੱਸੀ। ਮੈਂ ਪਿੰਡ ਦੀ ਵਿਉਂਤ ਸਮਝਣਾ ਚਾਹੁੰਦਾ ਕਿ ਪਿੰਡ ਦੇ ਵਿੱਚ ਕਿੰਨੀ ਕੁ ਵੱਡਾ ਪਿੰਡ ਹੈ ਤੇ ਕਿੰਨਾ ਕੁ।
ਪਿੰਡ ਸਾਡਾ ਜੀ ਬਹੁਤ ਵੱਡਾ ਹੈ, ਘੱਟੋ ਘੱਟ ਵੀ ਸਾਡੇ ਕੋਲ ਪੰਦਰਾਂ ਸੌ ਵੋਟ ਹੈ ਪਿੰਡ ਦੀ। ਪਿੰਡ ਸਾਡਾ ਘੱਟੋ ਘੱਟ ਦੋ ਕਿਲੋਮੀਟਰ ਦੇ ਵਿੱਚ ਏਰੀਏ 'ਚ ਚੱਲ ਰਿਹਾ। ਮੇਰੇ ਕੋਲ ਅਠਾਈ ਕਲੋਨੀਆਂ ਔਰ ਇੱਕ ਪਿੰਡ ਹੈ ਔਰ ਬਹੁਤ ਵਧੀਆ ਸਾਡਾ ਕੰਮ ਚੱਲਣ ਡਿਆ। ਬਹੁਤ ਵਧੀਆ ਅਸੀਂ ਵਿਕਾਸ ਕਰਨ ਡਏ ਹਾਂ ਪਿੰਡ ਦਾ, ਜਿੰਨਾ ਵੀ ਹੋ ਸਕਦਾ ਅਸੀਂ ਵੱਧ ਤੋਂ ਵੱਧ ਕਰਨ ਡਏ ਹਾਂ। ਹਜੇ ਮੈਂ ਦੋ ਦਿਨ ਪਹਿਲਾਂ ਮੈਂ ਆਪਣੇ ਟੈਂਕ ਦੀ ਸਫਾਈ ਕਰਾਈ ਹੈ ਹਾਂਜੀ, ਇੱਕ ਟਰਾਲੀ ਪੂਰੀ ਅਸੀਂ ਕੂੜੇ ਦੀ ਕੱਢੀ ਉਹਦੇ ਵਿੱਚੋਂ। ਤਕਰੀਬਨ ਜਿੰਨਾ ਵੀ ਵਧੀਆ ਅਸੀਂ ਕੰਮ ਕਰਨ ਡਏ ਹਾਂ ਆਪਣਾ, ਜਿੰਨਾ ਵੀ ਹੋ ਰਿਹਾ ਸਾਡੇ ਕੋਲ ਵਧੀਆ ਤੋਂ ਵਧੀਆ ਕੰਮ ਕਰਨ ਡਏ ਹਾਂ ਪਿੰਡ ਦੇ ਵਿੱਚ।
ਕਿਉਂਕਿ ਪਿੰਡ ਦੇ ਵਿੱਚ ਜਦੋਂ ਮੈਂ ਦਾਖਲ ਹੁੰਦਾ ਸੀ ਤੇ ਦਾਖਲ ਹੁੰਦਿਆਂ ਲੱਗਦਾ ਕਿ ਇੱਕ ਸ਼ਹਿਰ ਦੀ ਹੀ ਇੱਕ ਏਰੀਏ ਦੇ ਵਿੱਚ ਫਿਰਦੇ ਪਏ, ਕਿਉਂਕਿ ਸ਼ਹਿਰ ਦੇ ਬਿਲਕੁਲ ਨਜ਼ਦੀਕ ਵੀ ਹੈ ਪਿੰਡ ਤੇ।
ਹਾਂਜੀ, ਬਿਲਕੁਲ ਸ਼ਹਿਰ ਦਾ ਏਰੀਆ ਹੀ ਆ, ਸਭ ਵਧੀਆ ਵਾ। ਔਰ ਸਾਡੇ ਹਲਕੇ ਦੇ ਜੋ ਐਮ ਐਲ ਏ ਸਾਹਿਬ ਨੇ ਬਹੁਤ ਵਧੀਆ ਵਿਕਾਸ ਕਰਾ ਰਹੇ ਆ। ਤੁਸੀਂ ਤੁਸੀਂ ਵੀ ਬਟਾਲੇ ਤੋਂ ਹੀ ਹੋ, ਤੁਸੀਂ ਵੇਖਿਆ ਕਿ ਬਟਾਲੇ ਦੇ ਵਿੱਚ ਲੰਘਿਆ ਨਹੀਂ ਜਾਂਦਾ ਹੁੰਦਾ ਕਦੀ। ਅੱਜ ਉਹੀ ਚੌਂਕ ਨੇ, ਉਹੀ ਅ, ਸੜਕਾਂ ਨੇ ਦਸ ਦਸ ਫੁੱਟ ਚੌੜੀਆਂ ਹੋ ਗਈਆਂ। ਉਹੀ ਹੈਗਾ ਵਾ ਕਿ ਜਿਸ ਤਰ੍ਹਾਂ ਕਿ ਆਪਾਂ ਸੜਕਾਂ ਦਾ ਕੰਮ ਕਰ ਲਈਏ, ਪੁਲ ਨੇ ਜਾਂ ਚੌਂਕ ਨੇ ਦੋ ਸੌ ਦੋ ਸੌ ਫੁੱਟ ਚੌੜੇ ਹੋ ਗਏ ਆ। ਕੋਈ ਜਗ੍ਹਾ ਕਿੱਥੋਂ ਆ ਗਈ ਹੁਣ? ਪਹਿਲਾਂ ਤਾਂ ਜਗ੍ਹਾ ਉਹੀ ਛੋਟੇ ਦਾ ਥਾਂ ਹੁੰਦਾ ਸੀ ਨਾ, ਅੱਜ ਉਹ ਜਗ੍ਹਾ ਕਿਸ ਤਰ੍ਹਾਂ ਵੱਧ ਗਈ ਆ। ਠੀਕ ਹੈ, ਸਾਡੇ ਬਟਾਲੇ ਦਾ ਬਹੁਤ ਵਧੀਆ ਔਰ ਸਾਡੇ ਪਿੰਡਾਂ ਦਾ ਬਹੁਤ ਵਧੀਆ ਵਿਕਾਸ ਹੋਣ ਡਿਆ ਵਾ। ਇਹੋ ਜਿਹੀ ਕੋਈ ਗੱਲ ਨਹੀਂ, ਸਾਡੀ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਆ ਔਰ ਭਗਵੰਤ ਮਾਨ ਸਾਹਿਬ ਸਾਡੇ ਮੁੱਖ ਮੰਤਰੀ ਸਾਹਿਬ ਜੋ ਨੇ ਬਹੁਤ ਵਧੀਆ ਕੰਮ ਕਰ ਰਹੇ ਨੇ। ਔਰ ਅੱਜ ਵੇਖ ਲਓ ਤੁਸੀਂ ਕਿ ਐਡਾ ਵੱਡਾ ਨਸ਼ੇ ਦਾ ਸਮਗਲਰ ਫੜ ਕੇ ਉਹਨਾਂ ਅੰਦਰ ਦੇ ਦਿੱਤਾ ਮਜੀਠੀਆ, ਜਿਹੜਾ ਕਿ ਦੁਨੀਆ ਬਹੁਤ ਖੁਸ਼ ਹੋ ਗਈ ਆ ਉਹਦੇ ਵਿੱਚ ਕਿ ਵੱਧ ਤੋਂ ਵੱਧ। ਪਹਿਲਾਂ ਲੋਕੀ ਕਰ ਪਹਿਲਾਂ ਸਾਡੀਆਂ ਸਰਕਾਰਾਂ ਜਿਹੜੀਆਂ ਵ- ਵਿਰੋਧੀ ਪਾਰਟੀਆਂ ਸੀ, ਉਹ ਕਹਿੰਦੀਆਂ ਸੀ ਕਿ ਵੱਡੇ ਮਗਰਮੱਛਾਂ ਨੂੰ ਨਹੀਂ ਫੜਦੀਆਂ। ਜੇ ਵੱਡੇ ਮਗਰਮੱਛ ਫੜੇ ਨੇ ਤਾਂ ਹੁਣ ਉਹ ਉਹਨਾਂ ਦੇ ਉਲਟ ਬੋਲਦੀਆਂ ਨੇ ਕਿ ਸਰਕਾਰ ਗਲਤ ਕੰਮ ਕਰ ਰਹੀ ਹੈ। ਤੇ ਗਲਤ ਕੋਈ ਨਹੀਂ ਕਰ ਰਹੀ ਸਰਕਾਰ, ਸਰਕਾਰ ਬਿਲਕੁਲ ਸਹੀ ਕੰਮ ਕਰ ਰਹੀ ਆ। ਔਰ ਵੇਖੋ ਕਿ ਇੱਕ ਮਜੀਠੀਆ ਨੂੰ ਫੜ ਕੇ ਅੰਦਰ ਦੇ ਦਿੱਤਾ ਔਰ ਐਡਾ ਵੱਡਾ ਉਹਦੇ ਕੋਲੋਂ ਪੈਸਾ ਫੜਿਆ ਜਾਣ ਡਿਆ ਤੇ ਇੰਨਾ ਵੱਡਾ ਉਹਦੇ ਕੋਲੋਂ ਸਮਗਲਰ ਦਾ ਕੰਮ ਕਰਦਾ ਰਿਹਾ ਉਹ। ਸਭ ਤੋਂ ਵਧੀਆ ਹੈ।
ਬਿਲਕੁਲ ਬਿਲਕੁਲ। ਆਪਾਂ ਹੋਰ ਵੀ ਮੇਰੇ ਨਾਲ ਪਿੰਡ ਦੇ ਲੋਕ ਨੇ, ਉਹਨਾਂ ਨਾਲ ਵੀ ਗੱਲ ਕਰਦੇ। ਭਾਜੀ, ਕਿੱਦਾਂ ਦੇਖਦੇ ਹੋ, ਤੁਹਾਡੇ ਪਿੰਡ ਦੇ ਵਿੱਚ ਖੜੇ ਆ, ਕਾਫੀ ਸ਼ਹਿਰ ਦੇ ਨਜ਼ਦੀਕ ਪੈਂਦਾ ਪਿੰਡ, ਕਿੰਨਾ ਕੁ ਵਿਕਾਸ ਜਿਹੜਾ ਪਿੰਡ ਦੇ ਵਿੱਚ ਹੋਇਆ?
ਵੇਖੋ ਜੀ, ਬਹੁਤ ਜ਼ਿਆਦਾ ਵਿਕਾਸ ਹੋਇਆ, ਜੋ ਕਿ ਸਾਡਾ ਪਿੰਡ ਇੱਕ ਚੰਗੀ ਨੁਹਾਰ ਬਦਲ ਗਈ ਹੈ, ਜਿਹਦੇ ਨਾਲ ਲੋਕ ਅੱਜ ਸੋਚਦੇ ਨੇ ਕਿ ਅਸੀਂ ਬਟਾਲਾ ਧੁੱਪਸੜੀ ਵਿੱਚ ਬਾਹਰੋਂ ਇੱਥੇ ਅਠਾਈ ਕਲੋਨੀਆਂ, ਦੋ ਸੌ ਪੈਂਹਠ ਕਿੱਲਾ ਸਾਡੇ ਪਿੰਡ ਦਾ ਰਕਬਾ ਹੈ, ਜਿਹਦੇ ਵਿੱਚ ਦੋ ਸੌ ਕਿੱਲੇ ਦੇ ਵਿੱਚ ਸਾਡੇ ਪਿੰਡ 'ਚ ਕਲੋਨੀਆਂ ਬਣ ਗਈਆਂ, ਅਠਾਈ ਕਲੋਨੀਆਂ ਨੇ। ਲੋਕ ਅੱਜ ਚਾਹੁੰਦਾ, ਹਰ ਲੋਕ ਸੋਚਦਾ, ਸ਼ਹਿਰੀ ਸੋਚਦਾ ਕਿ ਧੁੱਪਸੜੀ ਦੇ ਵਿੱਚ ਜਾ ਕੇ ਆਪਾਂ ਕਲੋਨੀ ਦੇ ਵਿੱਚ ਰਹਿਣਾ। ਇਹ ਇੱਕ ਸਾਫ਼ ਸੁਥਰਾ ਪਿੰਡ ਸੀ, ਤਾਂ ਹੀ ਲੋਕ ਇੱਥੇ ਸਾਡੇ ਪਿੰਡ ਨੂੰ ਪਹਿਲ ਦੀ ਆਧਾਰ ਕਰ ਰਹੇ। ਸੀਵਰੇਜ ਦਾ ਬਹੁਤ ਵਧੀਆ ਪ੍ਰਬੰਧ ਹੈ, ਪਾਣੀ ਸਾਫ਼ ਮਿਲ ਰਿਹਾ, ਟੈਂਕੀ ਇੱਥੇ ਬਣੀ ਹੈ, ਵਾਟਰ ਸਪਲਾਈ ਦਾ ਬਹੁਤ ਵਧੀਆ ਕੰਮ ਹੈ, ਸਾਫ਼ ਸਫਾਈ ਬਹੁਤ ਵਧੀਆ ਹੋ ਰਹੀ ਹੈ। ਜੋ ਵੀ ਆ ਸਰਕਾਰ ਦੀ ਰਹਿਨੁਮਾਈ ਹੇਠ ਹੋ ਰਹੀ ਹੈ। ਸਾਡੇ ਐਮ ਐਲ ਏ ਅਮਰਸ਼ੇਰ ਸਿੰਘ ਸ਼ਹਿਰੀ ਜੀ ਕਲਸੀ ਜੀ, ਉਹਨਾਂ ਦੀ ਰਹਿਨੁਮਾਈ ਹੇਠ ਹੋ ਰਹੀ ਹੈ। ਮੁੰਡਾ ਨੌਜਵਾਨ ਹੈ, ਕੰਮ ਕਰਨ ਦਾ ਚਾਹਵਾਨ, ਉਹਨੂੰ ਪਤਾ ਹੈ ਕਿ ਮੈਂ ਆਪਣੇ ਇਲਾਕੇ ਨੂੰ ਕਿੱਦਾਂ ਸੁਧਾਰਨਾ ਹੈ, ਯੂਥ ਨੂੰ ਕਿੱਦਾਂ ਸੁਧਾਰਨਾ ਹੈ। ਜਿੱਥੇ ਸਾਡੇ ਪਿੰਡ ਦਾ ਵਿਕਾਸ ਚੰਗਾ ਹੈ, ਉੱਥੇ ਲੋਕ ਚੰਗੇ ਨੇ, ਜਿੱਥੇ ਲੋਕ ਚੰਗੇ ਨੇ ਉੱਥੇ ਨਸ਼ਾ ਨਹੀਂ ਹੁੰਦਾ। ਅਸੀਂ ਹਰ ਜਿਹੜੇ ਪਹਿਲੂ ਤੋਂ, ਹਰ ਪੱਖੋਂ ਪਿੰਡ ਇਕਜੁੱਟ ਹੈ। ਜਦੋਂ ਵੀ ਸਰਪੰਚ ਸਾਹਿਬ ਆਵਾਜ਼ ਮਾਰਦੇ ਨੇ, ਇੱਕ ਸਾਰੇ ਇਕੱਠੇ ਹੋ ਜਾਂਦੇ ਨੇ। ਨਾ ਕੋਈ ਇੱਥੇ ਵੈਰੀ, ਨਾ ਕੋਈ ਬੇਗਾਨਾ, ਸਭ ਸਿਸ਼ਟ ਕੋ ਤੋਹਿ ਬਣਾ ਵਾ। ਮਹਾਂ ਵਾਕਾਂ ਦਾ ਅਨੁਸਾਰ ਹੈ, ਜੋ ਸਤਿਗੁਰੂ ਨੇ ਕਿਹਾ ਉਹ ਸਾਡੇ ਪਿੰਡ ਵਿੱਚ ਹੈਗਾ। ਨਾ ਕੋਈ ਪਾਰਟੀ, ਨਾ ਕੋਈ ਕਾਂਗਰਸੀ ਹੈ, ਨਾ ਅਕਾਲੀ ਹੈ, ਨਾ ਕੋਈ Aam Aadmi Party ਹੈ, ਸਰਬ ਸੰਤ ਸਰਬ ਦਾ ਸਾਂਝੀ ਵਾਕ ਰਹਿੰਦੇ।
ਬਿਲਕੁਲ ਸਾਂਝੇ ਤੌਰ ਤੇ ਪਿੰਡ ਦੇ ਵਿੱਚ ਹੋਣਾ ਵੀ ਚਾਹੀਦਾ, ਇੱਕ ਸਾਂਝ ਹੋਣੀ ਚਾਹੀਦੀ ਹੈ। ਬੇਸਿਕਲੀ ਅਕਸਰ ਹੀ ਆਪਾਂ ਕਹਿੰਦੇ ਕਿ ਪਿੰਡਾਂ ਦੇ ਵਿੱਚ ਨਾ ਇੱਕ ਲਾਂਭਾ ਰਹਿੰਦਾ ਕਿ ਗਲੀਆਂ ਨਹੀਂ ਬਣੀਆਂ, ਨਾਲੀਆਂ ਨਹੀਂ ਬਣੀਆਂ। ਇਹ
ਨਹੀਂ, ਇਹ ਇਹੋ ਜਿਹਾ ਕੋਈ ਗੱਲ ਨਹੀਂ। ਸਾਡੇ ਪਿੰਡ ਸ਼ੁਰੂ ਤੋਂ ਵਿਕਾਸ ਜਿਹੜਾ ਜਿਹੜਾ ਸਰਪੰਚ ਨੂੰ ਥਾਪਿਆ ਗਿਆ, ਉਹਦੇ ਨਾਲ ਸਾਰਾ ਪਿੰਡ ਖੜਾ ਖੜਾ ਹੁੰਦਾ ਰਿਹਾ, ਉਹਦਾ ਸਾਥ ਦਿੰਦਾ ਰਿਹਾ। ਜਦੋਂ ਪਿੰਡ ਸਾਥ ਦੇਵੇ ਤਾਂ ਸਰਪੰਚ ਨੂੰ ਵੀ ਕੰਮ ਕਰਨ ਦਾ ਮਜ਼ਾ ਆਉਂਦਾ, ਜਿਸ ਪਿੰਡ ਪਿੰਡ ਸਾਥ ਨਾ ਦੇ ਤੇ ਕੰਮ ਕਰਨ ਦਾ ਨਹੀਂ ਮਜ਼ਾ ਆਉਂਦਾ। ਤੁਹਾਨੂੰ ਪਹਿਲੇ ਵੀ ਦੱਸਿਆ ਕਿ ਸਾਡਾ ਪਿੰਡ ਇਕਜੁੱਟ ਹੈ, ਵਧੀਆ ਹੈ। ਇੱਕੋ ਪਿੰਡ 'ਚ ਗੁਰਦੁਆਰਾ ਹੈ, ਜੋ ਕਿ ਇੱਕ ਸਕੂਲ ਹੈ, ਉਹਦੀ ਨੁਹਾਰ ਚੇਂਜ ਹੈ, ਬਹੁਤ ਵਧੀਆ ਸਮਾਰਟ ਸਕੂਲ ਹੈ। ਪਲੱਸ ਟੂ ਤੱਕ ਉਹਦੇ ਵਿੱਚ ਬੱਚੇ ਪੜ੍ਹਦੇ ਨੇ, ਸਾਰੀਆਂ ਕਲਾਸਾਂ ਹੈਗੀਆਂ, ਨੋਨ ਮੈਡੀਕਲ ਹੈ, ਸਾਇੰਸ ਤੱਕ ਕਲਾਸਾਂ ਹੈਗੀਆਂ, ਵਧੀਆ ਸਟਾਫ ਹੈ। ਇੱਕ ਅਕੈਡਮੀ ਆ ਅਤੇ ਉਹਦੇ ਨਾਲ ਇੱਕ ਸਾਡੇ ਪਿੰਡ ਵਿੱਚ ਦਰਗਾਹ ਹੈ, ਉਹਦੇ 'ਚ ਵੀ ਸਾਲ ਬਾਅਦ ਛਿੰਝ ਮੇਲਾ ਲੱਗਦਾ।
ਬਿਲਕੁਲ ਇੱਕ ਧਾਰਮਿਕ ਰੰਗਤ ਵੀ ਰਹਿੰਦੀ ਹੈ ਮੇਲੇ ਦੀ। ਆਪਾਂ ਗੱਲ ਵੀ ਕਰਦੇ, ਤੁਸੀਂ ਯੂਥ ਹੋ, ਤੁਸੀਂ ਕਿੱਦਾਂ ਦੇਖਦੇ ਹੋ? ਕਿਉਂਕਿ ਅਕਸਰ ਪਿੰਡਾਂ ਦੇ ਵਿੱਚ ਸਕੂਲਾਂ ਦੀ ਵੀ ਕਮੀ ਰਹਿੰਦੀ, ਤੁਹਾਡੇ ਦੇ ਪਿੰਡ ਦੇ ਵਿੱਚ ਵੀ ਸਕੂਲ ਹੈ ਸ਼ਾਇਦ ਪਲੱਸ ਟੂ।
ਸਾਡੇ ਪਿੰਡ ਦੇ ਵਿੱਚ ਬਹੁਤ ਪੁਰਾਣਾ, ਬਹੁਤ ਦੋ ਸਕੂਲ ਨੇ ਸਾਡੇ ਪਿੰਡ ਦੇ ਵਿੱਚ ਜੋ ਕਿ ਬਹੁਤ ਹੀ ਵਧੀਆ ਚੱਲ ਰਹੇ ਨੇ। ਸਾਡੇ ਸਰਪੰਚ ਸਾਹਿਬ ਅਤੇ ਸਾਡੇ ਐਮ ਐਲ ਏ ਸਾਹਿਬ ਦੋਨਾਂ ਨੇ ਯੂਥ ਨੂੰ ਇੰਨੀ ਕੁ ਹੁੰਗਾਰਾ ਦਿੱਤਾ ਹੈ ਕਿ ਤੁਸੀਂ ਅੱਗੇ ਹੋ ਕੇ ਕੰਮ ਕਰੋ, ਆਪਾਂ ਤੁਹਾਡੇ ਨਾਲ ਆ। ਉਹ ਕਹਿੰਦੇ ਨੇ ਵੀ ਕਿਸੇ ਚੀਜ਼ ਦੀ ਲੋੜ ਆ ਤੁਸੀਂ ਸਾਨੂੰ ਦੱਸੋ, ਖੇਡਾਂ ਵਾਲੀ ਚਾਹੀਦੀ ਹੈ ਜਾਂ ਕਿਸੇ ਹੋਰ ਵੀ ਚੀਜ਼ ਵਾਸਤੇ ਕੰਮ, ਤੁਹਾਨੂੰ ਕੋਈ ਵੀ ਕੰਮ ਆ ਤੁਸੀਂ ਦੱਸੋ, ਤੁਸੀਂ ਅੱਗੇ ਹੋਵੋ। ਸਾਡੇ ਪਿੰਡ 'ਚ ਇਹ ਗੱਲ ਦੇਖਿਓ ਤੁਸੀਂ ਕਿ ਯੂਥ ਬਹੁਤ ਅੱਗੇ ਆ, ਕਿਸੇ ਵੀ ਕੰਮ 'ਚ, ਕਿਸੇ ਵੀ ਚੀਜ਼ 'ਚ, ਕਿਸੇ ਵੀ ਆਪਣਾ ਪ੍ਰੋਗਰਾਮ ਕੋਈ ਵੀ ਕਰਨਾ ਹੋਵੇ, ਮੁੰਡੇ ਅਤੇ ਸਾਡੇ ਪਿੰਡ ਦਾ ਯੂਥ ਸਭ ਤੋਂ ਅੱਗੇ ਆ। ਐਮ ਐਲ ਏ ਸਾਹਿਬ ਵੀ ਕਹਿ ਰਹੇ ਨੇ ਵੀ ਤੁਸੀਂ ਮੈਨੂੰ ਫੋਨ ਕਰੋ ਕਿਸੇ ਵੀ ਚੀਜ਼ ਦੀ ਲੋੜ ਆ। ਸਰਪੰਚ ਸਾਹਿਬ ਕਹਿ ਰਹੇ ਨੇ ਤੁਸੀਂ ਮੈਨੂੰ ਦੱਸੋ। ਆਪਾਂ ਆਪ ਅੱਗ ਹੋ ਕੇ ਕੰਮ ਕਰ ਰਹੇ ਹਾਂ। ਇਹਨਾਂ ਇਹਨਾਂ ਨੂੰ ਕਦੇ ਕਦੇ ਲੋੜ ਹੀ ਨਹੀਂ ਪੈਂਦੀ ਸਾਡੇ ਨਾਲ ਤੁਰਨ ਦੀ, ਕਿ ਸਾਡੀ ਆਪਣੀ ਇਹਨਾਂ ਨੇ ਇੰਨੀ ਪਛਾਣ ਬਣਾ ਦਿੱਤੀ ਹੈ ਵੀ ਤੁਸੀਂ ਆਪ ਕੰਮ ਜਾ ਕੇ ਕਰੋ।
ਬਿਲਕੁਲ, ਯੂਥ ਦੀ ਨੁਮਾਇੰਦਗੀ ਵੀ ਬਹੁਤ ਜ਼ਰੂਰੀ ਹੈ। ਬਟਾਲੇ ਨੂੰ ਤੇ ਐਮ ਐਲ ਏ ਵੀ ਯੂਥ ਯੰਗ ਮਿਲਿਆ ਔਰ ਬੜੀ ਵੱਡੀ ਗੱਲ ਆ ਆਪਾਂ ਲਈ, ਇੱਕ ਨੌਜਵਾਨ ਚਿਹਰਾ ਜਿਹੜਾ ਕਿ ਪੂਰੇ ਪੰਜਾਬ ਨੂੰ ਵੀ ਰਿਪਰੈਜ਼ੈਂਟ ਕਰ ਰਿਹਾ, ਕਾਰਜਕਾਰੀ ਪ੍ਰਧਾਨ ਵੀ ਨੇ Aam Aadmi ਪਾਰਟੀ ਦੇ।
ਯੂਥ ਮਿਲੇ।
ਇੱਕ ਯੂਥ ਦੀ ਇੱਕ ਗੱਲ ਇਹ ਵੀ ਹੈ ਕਿ ਜਿਹੜਾ ਡਰੱਗਸ ਦੇ ਅਗੇਂਸਟ ਜਿਹੜੀ ਵਾਰ ਚੱਲਦੀ ਪਈ ਹੈ, ਜਿਹੜੀ ਯੁੱਧ ਨਸ਼ੇ ਵਿਰੁੱਧ, ਉਹਦੇ ਵਿੱਚ ਪਿੰਡ ਦੇ ਨੌਜਵਾਨਾਂ ਦਾ ਕਿੰਨਾ ਰੋਲ?
ਸਾਡੇ ਪਿੰਡ ਦੇ ਜਿੰਨੇ ਵੀ ਨੌਜਵਾਨ ਆ, ਲਗਭਗ ਸਾਰੇ ਕੋਈ ਵੀ ਨਸ਼ਾ ਨਹੀਂ ਨਾ ਕੋਈ ਕਰਦਾ ਨਾ ਕੋਈ ਵੇਚਦਾ, ਕਿਉਂਕਿ ਜਿਹੜੇ ਸਾਰੇ ਖੇਡਾਂ ਦੇ ਨਾਲ ਲੱਗੇ ਹੋਏ ਨੇ, ਸਾਰੇ ਕਾਰੋਬਾਰ ਕਰਦੇ ਨੇ ਆਪਣਾ। ਕਿਉਂਕਿ ਸਾਡੇ ਸਰਪੰਚ ਸਾਹਿਬ ਨੇ ਇੱਕੋ ਗੱਲ ਕਹੀ ਆ, ਕਾਰੋਬਾਰ ਕਰਨਾ, ਖੇਡਾਂ ਕਰਨੀਆਂ, ਉਹ 'ਚ ਤੁਹਾਨੂੰ ਅਸੀਂ ਸਾਥ ਦੇਵਾਂਗੇ, ਜੇ ਤੁਸੀਂ ਦੂਸਰੇ ਕਿਸੇ ਗਲਤ ਕੰਮ 'ਚ ਪਾਓਗੇ ਉਹ 'ਚ ਸਾਡਾ ਸਾਥ ਨਹੀਂ ਦੇਵਾਂਗੇ। ਉਹ ਸਿੱਧੀ ਇਹਨਾਂ ਦੀਆਂ ਹਦਾਇਤਾਂ। ਇਸ ਕਰਕੇ ਸਾਰਾ ਦਾ ਸਾਰਾ ਪਿੰਡ ਦਾ ਜਿੰਨਾ ਵੀ ਯੂਥ ਹੈ ਸਾਰਾ ਨਸ਼ੇ ਤੋਂ ਮੁਕਤ ਹੈ, ਖੇਡਾਂ ਦੇ ਵੱਲ ਲੱਗਾ ਹੋਇਆ, ਹਰ ਇੱਕ ਕੰਮ ਆਪਣੇ ਪਿੰਡ ਦੇ ਆਪ ਅੱਗੇ ਹੋ ਕੇ ਕਰਦਾ।
ਬਿਲਕੁਲ, ਆਪਾਂ ਹੋਰ ਵੀ ਗੱਲ ਕਰਦੇ। ਭਾਜੀ, ਕਿੱਦਾਂ ਦੇਖਦੇ ਹੋ ਤੁਸੀਂ, ਪਿੰਡ ਦੇ ਵਾਸੀ ਹੋ, ਕਿੱਦਾਂ ਦੀਆਂ ਸਮਝਦੇ ਹੋ ਪਿੰਡ ਦੇ ਵਿੱਚ ਲੋੜਾਂ ਜਿਹੜੀਆਂ ਆਮ ਤੌਰ ਤੇ ਕਈ ਮੁੱਦੇ ਹੁੰਦੇ ਪਿੰਡ ਦੇ?
ਬਹੁਤ ਵਧੀਆ, ਬਹੁਤ ਵਧੀਆ ਸਰਪੰਚ ਸਾਹਿਬ ਨੇ, ਵਧੀਆ ਲੱਗਦਾ ਸਾਨੂੰ। ਪਿੰਡ ਦਾ ਕਨਾਲ ਚੰਗਾ ਹੋਇਆ, ਸੀਵਰ ਚੰਗਾ ਪਿਆ ਵਾ, ਬਹੁਤ ਵਧੀਆ।
ਕਿਉਂਕਿ ਕਈ ਮੁਸ਼ਕਲਾਂ ਹੁੰਦੀਆਂ ਕਈ ਵਾਰੀ ਪਿੰਡ ਦੇ ਲੋਕ ਆ, ਉਹ ਜਦੋਂ ਮੁਸ਼ਕਲਾਂ ਲੈ ਕੇ ਸਰਪੰਚ ਸਾਹਿਬ ਕੋਲ ਪਹੁੰਚਦੇ, ਕਿਵੇਂ ਦਾ ਰਹਿੰਦਾ?
ਆ ਹੱਲ ਕਰਦਾ ਵਾ, ਮੁਸ਼ਕਲ ਹੱਲ ਕਰਦਾ, ਐਮ ਐਲ ਏ ਕਰਾਉਂਦਾ ਵਾ, ਆਪ ਕਰਦਾ ਵਾ ਹੱਲ, ਠੀਕ ਕਰਦਾ।
ਬਿਲਕੁਲ ਸਰਪੰਚ ਸਾਹਿਬ, ਪਿੰਡ ਦੇਖਣ 'ਚ ਹੀ ਲੱਗਦਾ ਪਿਆ ਇੱਕ ਆਪਣੇ ਆਪ 'ਚ ਮਾਡਲ ਪਿੰਡ ਆ, ਕਾਫੀ ਕਲੋਨੀਆਂ ਵੀ ਆ ਸ਼ਹਿਰ ਦੇ ਵਿੱਚ, ਉਹ ਲੋਕ ਇੱਥੇ ਆ ਕੇ ਆਪਣਾ ਘਰ ਵਸਾ ਰਹੇ ਨੇ। ਇਸ ਇਲਾਕੇ ਦੇ ਵਿੱਚ ਨੁਹਾਰ ਬਦਲ ਜਾਂਦੀ ਜਦੋਂ ਆਪਾਂ ਦੇਖਦੇ ਹਾਂ ਸੜਕ ਤੋਂ ਹੀ ਆਉਂਦੇ ਤੇ ਲੱਗਦਾ ਕਿ ਉਹ ਪਿੰਡ ਘੱਟ ਲੱਗਦਾ, ਸ਼ਹਿਰ ਦਾ ਹਿੱਸਾ ਹੀ ਲੱਗਦਾ। ਲੇਕਿਨ ਕਈ ਐਸੀਆਂ ਹੋਰ ਵੀ ਮੰਗਾਂ ਵੀ ਹੋਣਗੀਆਂ, ਜਿਹੜੀ ਲੋੜਾਂ ਵੀ ਹੋਣਗੀਆਂ।
ਹਾਂਜੀ, ਮੈਂ ਸਰ ਆਪ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਮੇਰੇ ਪਿੰਡ ਦੇ ਵਿੱਚ ਤਿੰਨ ਸਕੂਲ ਆ, ਪ੍ਰਾਇਮਰੀ ਸਕੂਲ ਆ ਔਰ ਹਾਇਰ ਸੈਕੰਡਰੀ ਸਕੂਲ ਆ ਔਰ ਇੱਕ ਅਸੀਂ ਪ੍ਰਾਈਵੇਟ ਅਕੈਡਮੀ ਬਣਾਈ ਹੋਈ ਆ। ਮੇਰੇ ਕੋਲ ਪਿੰਡ ਦੇ ਵਿੱਚ ਇੱਕ ਗਰਾਊਂਡ ਦੀ ਘਾਟ ਆ। ਮੈਂ ਐਮ ਐਲ ਏ ਸਾਹਿਬ ਨੂੰ ਦੋ ਤਿੰਨ ਵਾਰ ਵੀ ਕਹਿ ਚੁੱਕਾ ਵਾਂ ਕਿ ਮੇਰੇ ਕੋਲ ਗਰਾਊਂਡ ਦਾ ਕੰਮ ਸ਼ੁਰੂ ਕੀਤਾ ਜਾਵੇ, ਔਰ ਉਹਨਾਂ ਨੇ ਮੈਨੂੰ ਕਿਹਾ ਵਾ, ਮੇਰੇ ਪੈਸੇ ਵੀ ਪੈ ਗਏ ਆ ਗਰਾਊਂਡ ਦੇ ਵਿੱਚ। ਉਹਦੇ ਵਿੱਚ ਮੈਨੂੰ ਥੋੜ੍ਹਾ ਜਿਹਾ ਪਿੰਡ ਦਾ ਸਾਥ ਚਾਹੀਦਾ ਔਰ ਮੈਨੂੰ ਇੱਕ ਪੁਲਿਸ ਦਾ ਸਹਿਯੋਗ ਚਾਹੀਦਾ ਨਾਲ। ਮੈਂ ਇਹ ਭਗਵੰਤ ਮਾਨ ਸਾਹਿਬ ਕੋ, ਆਪਣੇ ਮੁੱਖ ਮੰਤਰੀ ਸਾਹਿਬ ਕੋ ਬੇਨਤੀ ਕਰਨੀ ਚਾਹੁੰਦਾ ਕਿ ਮੈਨੂੰ ਪੁਲਿਸ ਪ੍ਰੋਟੈਕਸ਼ਨ ਦਿੱਤੀ ਜਾਏ ਔਰ ਜੋ ਕਿ ਮੈਂ ਪਿੰਡ ਦੇ ਵਿੱਚ ਮੇਰੇ ਕੋਲ ਜਗ੍ਹਾ ਹੈਗੀ ਆ, ਮੈਂ ਉਸ ਜਗ੍ਹਾ 'ਤੇ ਗਰਾਊਂਡ ਬਣਾ ਸਕਾਂ। ਮੇਰੀ ਇਹ ਰਿਕੁਐਸਟ ਹੈ, ਇਸ ਵੱਲ ਐਮ ਐਲ ਏ ਸਾਹਿਬ ਅੱਗੇ ਵੀ ਰਿਕੁਐਸਟ ਆ ਕਿ ਮੈਨੂੰ ਇੱਕ ਵਾਰੀ ਪੁਲਿਸ ਪ੍ਰੋਟੈਕਸ਼ਨ ਦਿੱਤੀ ਜਾਏ ਔਰ ਮੈਂ ਪਿੰਡ ਦੇ ਵਿੱਚ ਗਰਾਊਂਡ ਬਣਾ ਸਕਾਂ। ਮੇਰੇ ਕੋਲ ਜਗ੍ਹਾ ਹੈਗੀ ਆ, ਪੰਚਾਇਤ ਦੀ ਜਗ੍ਹਾ ਹੈ, ਬਹੁਤ ਵਧੀਆ ਮੈਂ ਗਰਾਊਂਡ ਬਣਾਉਣੀ ਚਾਹੁੰਦਾ ਹਾਂ, ਲੇਕਿਨ ਪੈਸਾ ਮੇਰੇ ਕੋਲ ਆ ਗਿਆ ਵਾ, ਲੇਕਿਨ ਅਜੇ ਤੱਕ ਮੇਰੇ ਕੋਲ ਥੋੜ੍ਹਾ ਸਾਥ ਨਹੀਂ।
ਜਗ੍ਹਾ ਦੀ ਜਗ੍ਹਾ ਦੀ ਮੁਸ਼ਕਲਾਂ ਹੋਣਗੀਆਂ, ਕੋਈ ਜਗ੍ਹਾ ਖਾਲੀ ਹੋਣੀ।
ਨਹੀਂ, ਜਗ੍ਹਾ ਖਾਲੀ ਹੈਗੀ ਸਾਡੇ ਕੋਲ।
ਬਿਲਕੁਲ
ਹਾਂ, ਪੰਚਾਇਤ ਦੀ ਜਗ੍ਹਾ ਵਾ, ਕੋਈ ਵੀ ਇਹੋ ਜਿਹੀ ਵੈਸੀ ਗੱਲ ਨਹੀਂ ਹੈ। ਸਾਡੀ ਪੰਚਾਇਤ ਦੀ ਜਗ੍ਹਾ ਵਾ, ਪੰਚਾਇਤ ਦੇ ਨਾਮ ਹੈ।
ਸਾਡੀ ਸਰਕਾਰ ਤੋਂ ਕਹਿ ਰਹੀ ਹੈ ਕਿ ਅਸੀਂ ਪੰਚਾਇਤ ਦੀਆਂ ਜਗ੍ਹਾ ਛਡਾ ਰਹੇ ਹਾਂ, ਲੇਕਿਨ ਸਾਡੇ ਪਿੰਡ ਇੱਕ ਆਦਮੀ ਹੈ ਕਿ ਜੋ ਪੰਚਾਇਤ ਦੀ ਜਗ੍ਹਾ ਵੱਲ ਨਹੀਂ ਚਾਹੁੰਦਾ ਵਾ ਔਰ ਅਸੀਂ ਉਹਦਾ ਡਟ ਕੇ ਵਿਰੋਧ ਵੀ ਕਰ ਰਹੇ ਹਾਂ। ਇਹ ਵੀ ਗੱਲ ਨਹੀਂ ਹੈ। ਮੈਂ ਸਰਪੰਚ ਹੀ ਇਸੇ ਵਾਸਤੇ ਬਣਿਆ ਪਿੰਡ ਦੇ ਵਿੱਚ ਕਿ ਮੇਰਾ ਪਹਿਲਾ ਮੁੱਦਾ ਹੀ ਗਰਾਊਂਡ ਦਾ ਹੈ ਸਕੂਲ ਦੇ ਵਿੱਚ। ਮੇਰੇ ਤਿੰਨ ਮੇਰੇ ਸਕੂਲ ਦੇ ਵਿੱਚ,
ਬਿਲਕੁਲ, ਬੜਾ ਬੜਾ ਵੱਡਾ ਮੁੱਦਾ ਹੈ, ਕਿਉਂਕਿ ਸ਼ਾਇਦ ਅੱਜ ਯੂਥ ਨੂੰ ਇਹ ਜੇ ਨਸ਼ੇ ਤੋਂ ਵੀ ਬਚਾਉਣਾ ਜਾਂ ਉਹਨੂੰ ਕੁਰਾਹੇ ਪੈਣ ਤੋਂ ਰੋਕਣਾ ਤਾਂ ਸ਼ਾਇਦ ਉਹ ਇੱਕ ਗਰਾਊਂਡ ਹੀ ਹੈ, ਇੱਕ ਖੇਡਾਂ ਹੀ ਹੈ ਜਿਹੜੀ ਉਹਦੇ ਵੱਲ, ਖੇਡਾਂ ਵੱਲ ਆਪਾਂ।
ਹਾਂਜੀ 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 ਵੇਖੋ, ਮੇਰੇ ਪਿੰਡ ਦੇ ਵਿੱਚ ਘੱਟੋ ਘੱਟ ਵੀ ਸੱਤ ਸੌ ਬੱਚਾ ਆਉਂਦਿਆ ਲਾਗੇ ਲਾਗੇ ਪਿੰਡਾਂ ਦੇ ਵਿੱਚੋਂ। ਮੈਂ ਆਪਣੇ ਪਿੰਡ ਦੀ ਨਹੀਂ ਇਹ ਗਰਾਊਂਡ ਮੰਗ ਰਿਹਾ, ਮੈਂ ਸਾਰੇ ਇਲਾਕੇ ਵਾਸਤੇ ਗਰਾਊਂਡ ਮੰਗ ਰਿਹਾ ਕਿ ਬੱਚੇ ਮੇਰੇ ਪਿੰਡ ਦੇ ਵਿੱਚ ਪੜ੍ਹਨ ਆਉਂਦੇ ਨੇ, ਛੇ ਸੱਤ ਸੌ ਬੱਚਾ ਘੱਟੋ ਘੱਟ ਵੀ ਸਕੂਲ ਦੇ ਵਿੱਚ ਆ। ਮੈਨੂੰ ਉਹ ਗਰਾਊਂਡ ਬਣਾ ਕੇ ਦਿੱਤੀ ਜਾਏ। ਮੈਂ ਐਮ ਐਲ ਏ ਸਾਹਿਬ ਅੱਗੇ ਵੀ ਰਿਕੁਐਸਟ ਕਰਦਾ ਹਾਂ ਕਿ ਮੇਰੇ ਕੋਲ ਇੱਕ ਵਾਰ ਪ੍ਰੋਟੈਕਸ਼ਨ ਦਿੱਤੀ ਜਾਏ ਔਰ ਮੈਂ ਉਹ ਗਰਾਊਂਡ ਦਾ ਕੰਮ ਸ਼ੁਰੂ ਕਰ ਸਕਾਂ।
ਬਿਲਕੁਲ, ਇਹ ਤੁਹਾਡੀ ਅਪੀਲ ਜਿਹੜੀ ਹੈ, ਕੋਸ਼ਿਸ਼ ਕਰਾਂ ਕਿ ਪੰਜਾਬ ਸਟੇਟ ਜਿਹੜੀ ਹੈ ਤੁਹਾਡਾ ਲਾਈਵ ਚੱਲ ਰਿਹਾ ਔਰ ਇਹ ਅਪੀਲ ਸਰਕਾਰ ਤੱਕ ਜ਼ਰੂਰ ਪਹੁੰਚੇਗੀ। ਸਕੂਲ ਦੀ ਗੱਲ ਤੁਸੀਂ ਵੀ ਕੀਤੀ ਸੀ ਕਿ ਸਕੂਲ ਆ ਇੱਥੇ, ਪਲੱਸ ਟੂ ਤੱਕ ਸਕੂਲ ਆ। ਸਕੂਲ ਦੇ ਵਿੱਚ ਜਿਹੜੀਆਂ ਲੋੜਵੰਦ ਚੀਜ਼ਾਂ ਜਿਹੜੀਆਂ ਮੁਹੱਈਆ ਕੀਤੀਆਂ ਗਈਆਂ, ਕਿਵੇਂ ਦੀ ਸਕੂਲ ਦੀ ਬਿਲਡਿੰਗ ਦਾ?
ਵੇਖੋ ਜੀ, ਸਮਾਰਟ ਸਕੂਲ ਆ, ਬਿਲਡਿੰਗ ਬਹੁਤ ਵਧੀਆ ਬਣੀ ਆ। ਉਹਦੇ 'ਚ ਸਾਰੀਆਂ ਕਲਾਸਾਂ ਜਿਹੜੀਆਂ ਤੁਹਾਨੂੰ ਦੱਸਿਆ ਵੀ ਨੋਨ ਮੈਡੀਕਲ ਤੱਕ ਸਾਡੇ ਕੋਲ ਕਲਾਸਾਂ ਨੇ। ਬੱਚੇ ਇਲਾਕੇ ਦੇ ਤੋਂ ਘੱਟੋ ਘੱਟ ਵੀ ਦਸ ਬਾਰਾਂ ਪਿੰਡਾਂ ਦੇ ਵਿੱਚ ਬੱਚੇ ਪੜ੍ਹਨ ਆਉਂਦੇ ਨੇ, ਜਿਹੜੀਆਂ ਲੜਕੀਆਂ ਲੜਕੇ ਇਕੱਠੇ ਪੜ੍ਹਦੇ ਨੇ। ਵਧੀਆ ਸਟਾਫ ਹੋਣ ਕਰਕੇ ਵਧੀਆ ਰਿਸਪੌਂਸ ਮਿਲ ਰਿਹਾ, ਵਧੀਆ ਰਿਜ਼ਲਟ ਆ ਰਹੇ ਆ ਕਿ ਹਰ ਪੱਖੋਂ ਹੀ ਸਕੂਲ ਵਿੱਚ ਫੈਸਿਲਿਟੀ ਹੈਗੀ। ਕੋਈ ਸਰਕਾਰ ਵੱਲੋਂ ਇਹ ਨਹੀਂ ਰਹਿਣ ਦਿੱਤਾ ਕਿ ਉਹਦੇ 'ਚ ਚਾਹੇ ਕੋਈ ਘਾਟ ਹੋਵੇ ਕਿਸੇ ਚੀਜ਼ ਦੀ, ਕੋਈ ਘਾਟ ਨਹੀਂ ਹੈਗੀ। ਸਰਕਾਰ ਵੱਲੋਂ ਸਮੇਂ ਸਿਰ ਬਹੁਤ ਵਧੀਆ ਸਾਥ ਦਿੱਤਾ ਔਰ ਹੁਣ ਵੀ ਐਮ ਐਲ ਏ ਸਾਹਿਬ ਥੋੜ੍ਹੇ ਦਿਨੋਂ ਪਹਿਲਾਂ ਹੋ ਗਏ ਨੇ ਅਤੇ ਸਕੂਲ ਨੂੰ ਜੋ ਉਹਨਾਂ ਸਕੂਲ ਨੇ ਡਿਮਾਂਡ ਕੀਤੀ ਹੈ, ਉਹਨਾਂ ਨੇ ਕਿਹਾ ਕਿ ਆਪਾਂ ਜਲਦੀ ਪੂਰੀ ਕਰ ਦੇਵਾਂਗੇ। ਜਿਹੜੀ ਰਹਿੰਦੀ ਖੁੰਦੀ ਜਿਹੜੀ ਉਹਦੀ ਡਿਮਾਂਡ ਆ, ਉਹ ਵੀ ਜਲਦੀ ਉਹਨਾਂ ਪੂਰੀ ਕਰ ਦੇਵਾਂਗੇ।
ਬਿਲਕੁਲ, ਅਕਸਰ ਆਪਾਂ ਦੇਖਦੇ ਨਾ ਕਿ ਸਰਕਾਰੀ ਸਕੂਲਾਂ ਦੇ ਵਿੱਚ ਸ਼ਾਇਦ ਬੱਚੇ ਘੱਟ ਹੁੰਦੇ, ਤੁਸੀਂ ਕਹਿੰਦੇ ਕਿ ਦਸ ਪੰਜ ਮਤਲਬ ਆਸੇ-ਪਾਸੇ ਅੱਠ ਦਸ ਪਿੰਡਾਂ ਤੋਂ ਲੋਕ ਬੱਚੇ ਆਉਂਦੇ ਪਏ ਆ।
ਵੇਖੋ ਜੀ, ਸਾਰੇ ਪਿੰਡ ਇੱਥੇ ਅਲੱਗ ਅਲੱਗ, ਜਿੱਦਾਂ ਵੀ ਕੋਈ ਲੱਖੋਰ ਆ, ਦੀਵਾਨੀਵਾਲ ਆ, ਦੋ ਦੀਵਾਨੀਵਾਲ ਨੇ ਆ, ਸ਼ਾਹਬਾਦ ਆ, ਦੋ ਲੰਗੋਵਾਲ ਆ ਜੀ, ਕਾਲੀਆਂ ਪਿੰਡ ਆ, ਇਹ ਤੋਂ ਨਵਾਂ ਪਿੰਡ ਆ, ਉਸ ਤੋਂ ਇਲਾਵਾ ਮਲਕਪੁਰ ਆ, ਸ਼ੇਰਪੁਰ ਆ, ਬਟਾਲੇ ਤੋਂ ਵੀ ਆ ਰਹੇ ਆ।
ਬਟਾਲੇ ਤੋਂ ਬੱਚੇ,
ਸਾਡੇ ਪਿੰਡ ਜੇ ਤੁਸੀਂ ਲਾਓ ਤਾਂ ਅਠਾਈ ਕਲੋਨੀਆਂ ਤੇ ਅਠਾਈ ਪਿੰਡ ਬਣ ਜਾਂਦੇ ਨੇ। ਇਹਨਾਂ ਦੇ ਵਿੱਚੋਂ ਵੀ ਲੋਕ ਬੱਚੇ ਕੁਛ ਨਾ ਕੁਛ ਬੱਚੇ ਜਿਹੜੇ ਆ ਉਹ ਪੜ੍ਹਨ ਆਉਂਦੇ ਨੇ। ਔਰ ਇਹ ਸਕੂਲ ਦਾ ਧੁੱਪੜੀ ਦਾ ਨਾਂ ਹੈ, ਹਰ ਪੱਖੋਂ ਨਾਂ ਹੈ, ਵਿੱਦਿਆ ਪੱਖੋਂ ਵੀ ਨਾਂ ਹੈ, ਸਫਾਈ ਪੱਖੋਂ ਨਾਂ ਹੈ, ਫਿਰ ਇਹਦੇ ਵਿੱਚ ਜਿਹੜਾ ਬੱਚਿਆਂ ਦੇ ਉੱਤੇ ਕੰਟਰੋਲ ਕਰਨ ਦਾ ਵੀ ਨਾਂ ਹੈ। ਸਿਕਿਉਰਿਟੀ ਵਾਲੇ ਵੀ ਲੱਗੇ ਆ, ਹਰ ਪੱਖੋਂ ਲੜਕੀਆਂ ਲੜਕਿਆਂ ਦਾ ਦੋਨਾਂ ਦਾ ਖਿਆਲ ਰੱਖਿਆ ਜਾਂਦਾ।
ਬਿਲਕੁਲ, ਤੁਸੀਂ ਜਿਵੇਂ ਦੱਸ ਹੀ ਰਹੇ ਸੀ ਕਿ ਵੱਖ-ਵੱਖ ਪਿੰਡਾਂ ਤੋਂ, ਸ਼ਹਿਰੋਂ ਤੋਂ ਵੀ ਬੱਚੇ ਆਉਂਦੇ ਪਏ।
ਹਾਂਜੀ, ਸ਼ਹਿਰ ਤੋਂ ਵੀ ਬੱਚੇ ਕਾਫੀ ਆ ਰਹੇ ਆ। ਬਾਕੀ ਮੇਰੇ ਪਿੰਡ ਦੇ ਵਿੱਚ ਘੱਟੋ ਘੱਟ ਪੈਂਤੀ ਸਟਾਫ ਆ ਸਕੂਲ ਦਾ, ਪੈਂਤੀ ਤੋਂ ਚਾਲੀ ਦੇ ਸਕੂਲ ਦੇ ਸਟਾਫ ਨੇ, ਜਿਹਦੇ ਵਿੱਚ ਕਿ ਸਾਡੇ ਪ੍ਰਿੰਸੀਪਲ ਸਾਹਿਬ ਜੋ ਮੈਡਮ ਹੈ ਪਰਮਜੀਤ ਕੌਰ, ਇੰਨੀ ਕੁ ਵਧੀਆ ਹੈਗੀ ਆ ਉਹ ਕਿ ਮੈਂ ਉਹਦੀ ਸਿਫਤ ਹੀ ਨਹੀਂ ਕਰ ਸਕਦਾ ਕਿ ਮੇਰੇ ਕੋਲ ਉਹਦੇ ਵਾਸਤੇ ਕੋਈ ਸਿਫਤ ਕਰਨ ਵਾਸਤੇ ਕੋਈ ਲਫ਼ਜ਼ ਹੋਣ।
ਠੀਕ,
ਔਰ ਮੇਰਾ ਸਟਾਫ ਸਕੂਲ ਦਾ ਬਹੁਤ ਵਧੀਆ ਹੈ, ਬਹੁਤ ਹੀ ਵਧੀਆ ਹੈ, ਜਿਹਨੂੰ ਕਿ ਬਹੁਤ ਵਧੀਆ ਬੋਲਿਆ ਜਾਂਦਾ, ਬਹੁਤ ਮਿਹਨਤ ਕਰਦੇ ਨੇ। ਕਦੀ ਵੀ ਕੋਈ ਉਹਨਾਂ ਨੂੰ ਜ਼ਰੂਰਤ ਪੈਂਦੀ ਹੈ ਸਕੂਲ ਦੇ ਵਿੱਚ, ਉਹ ਆਪਣੇ ਕੋਲੋਂ ਪੰਜ ਪੰਜ ਸੱਤ ਸੱਤ ਹਜ਼ਾਰ ਰੁਪਇਆ ਇਕੱਠਾ ਕਰਕੇ ਵੀ ਤੇ ਸਕੂਲ ਦਾ ਵਿਕਾਸ ਕਰਾ ਲੈਂਦੇ ਨੇ। ਕੋਈ ਇਹੋ ਜਿਹੀ ਉਹਨਾਂ ਦੀ ਸ਼ਿਕਾਇਤ ਹੀ ਨਹੀਂ ਹੈਗੀ ਕਿ ਉਹ ਕੋਈ ਸ਼ਿਕਾਇਤ ਦੇ ਹੱਕਦਾਰ ਹੋਣ।
ਸ਼ਾਇਦ ਬਿਲਕੁਲ, ਸ਼ਾਇਦ ਇਸੇ ਕਰਕੇ ਮੇਰੇ ਖਿਆਲ ਨਾਲ ਤੁਹਾਡਾ ਪਿੰਡ ਦੀ ਜਦੋਂ ਆਪਾਂ ਪੂਰਾ ਫਿਰਨੀ ਵੀ ਦੇਖਦੇ ਹਾਂ, ਕੋਈ ਸ਼ਾਇਦ ਗਲੀ ਵੀ ਨਹੀਂ ਕੋਈ ਇਹੋ ਜਿਹੀ ਵਾਂਝੀ ਰਹੀ ਕਿ ਕੋਈ ਗਲੀ ਬਣਨ ਵਾਲੀ ਹੋਵੇ ਜਾਂ ਕੋਈ ਇਹੋ ਜਿਹਾ।
ਨਹੀਂ ਜੀ, ਕੋਈ ਗਲੀ ਨਹੀਂ ਬਣਨ ਵਾਲੀ ਸਾਡੀ। ਸਿਰਫ ਮੇਰੇ ਕੋਲ ਇੱਕੋ ਹੀ ਕਮੀ ਆ ਕਿ ਮੇਰੇ ਪਿੰਡ ਦੀ ਥੋੜ੍ਹੀ ਸਾਫ਼ ਸਫਾਈ ਹੋਣ ਵਾਲੀ ਹੈ ਇੱਕ ਵਾਰੀ, ਉਹ ਮੈਂ ਦਸ ਵੀਹ ਦਿਨ ਦੇ ਅੰਦਰ ਅੰਦਰ ਹੀ ਮੈਂ ਉਹ ਵੀ ਕੰਮ ਕਰਨ ਨੂੰ ਤਿਆਰ ਹਾਂ, ਕਰਨਾ ਮੈਂ। ਮੈਂ ਜੇਸੀਬੀ ਆਖ ਕੇ ਔਰ ਟਰਾਲੀਆਂ ਆਖ ਕੇ ਜੋ ਪਿੰਡ ਦੇ ਦੁਆਲੇ ਕੂੜਾ ਕਰਕਟ ਹੈ ਸਾਰਾ ਚੁਕਾ ਕੇ ਬਾਹਰ ਸੁੱਟਾਂਗਾ ਔਰ ਮੈਂ ਪਿੰਡ ਦਾ ਵਿਕਾਸ ਕਰਨਾ ਚਾਹੁੰਦਾ।
ਕਿਉਂਕਿ ਕਲੋਨੀਆਂ ਵੀ ਇੱਥੇ ਜ਼ਿਆਦਾ ਲੋਕੀ ਮਤਲਬ ਇੰਟਰਸਟਿਡ ਹੁੰਦੇ ਆ ਕਿ ਇੱਥੇ ਕਲੋਨੀਆਂ ਕੱਟੀਆਂ ਗਈਆਂ, ਲੋਕਾਂ ਨੇ ਐਗਰੀਕਲਚਰ ਲੈਂਡ ਦੇ ਵਿੱਚ ਕਲੋਨੀਆਂ ਕੱਟੀਆਂ ਤੇ ਸ਼ਹਿਰੋਂ ਵੀ ਲੋਕ ਇੱਥੇ ਆ ਕੇ ਕੋਠੀਆਂ ਬਣਾ ਰਹੇ।
ਹਾਂਜੀ, ਕਾਫੀ ਪਿੰਡਾਂ ਦੇ ਲੋਕ ਇੱਥੇ ਆਣ ਕੇ ਰਹਿਣ ਡੇ ਆ ਜੀ। ਕੁਛ ਲੋਕਾਂ ਨੇ ਸਾਡੇ ਪਿੰਡ ਵੋਟਾਂ ਬਣਾਈਆਂ ਨੇ, ਕੁਛ ਲੋਕਾਂ ਦੀਆਂ ਆਪੋ ਆਪਣੇ ਪਿੰਡਾਂ 'ਚ ਵੋਟਾਂ ਨੇ, ਕੁਛ ਸ਼ਹਿਰ ਦੇ ਵੀ ਕਾਫੀ ਆਦਮੀ ਆਏ ਨੇ। ਵਧੀਆ ਕਲੋਨੀਆਂ ਸਾਡੇ ਪਿੰਡ ਬਣੀਆਂ, ਸਤਾਈ ਅਠਾਈ ਕਲੋਨੀਆਂ ਨੇ। ਬਹੁਤ ਵਧੀਆ ਕੰਮ ਚੱਲ ਰਿਹਾ ਸਾਡਾ, ਕੋਈ ਵੀ ਸਾਨੂੰ ਪਰੇਸ਼ਾਨੀ ਨਹੀਂ।
ਉਹ ਵੀ ਇੱਕ ਕਹਿ ਲਈਏ ਕਿ ਇੱਕ ਇਨਕਮ ਦਾ ਜ਼ਰੀਆ ਹੀ ਹੈ ਨਾ ਤੁਹਾਡੇ, ਸ਼ਾਇਦ ਕਿਤੇ ਨਾ ਕਿਤੇ ਪੰਚਾਇਤ ਲਈ ਵੀ ਉਹਦਾ ਫਾਇਦਾ ਹੀ ਹੈ ਪੰਚਾਇਤ ਦਾ, ਕਿਉਂਕਿ
ਬਿਲਕੁਲ ਫਾਇਦਾ ਜੀ ਸਾਨੂੰ, ਬਿਲਕੁਲ ਠੀਕ ਆ, ਬਹੁਤ ਵਧੀਆ ਵਾ, ਬਹੁਤ ਵਧੀਆ ਕੰਮ ਚੱਲ ਰਹੇ ਨੇ ਸਾਡੇ ਪੰਚਾਇਤ ਦੇ। ਕੋਈ ਵੀ ਇਹੋ ਜਿਹੀ ਗੱਲ ਨਹੀਂ, ਸਾਰਾ ਪਿੰਡ ਅਸੀਂ ਇਕਜੁੱਟ ਹਾਂ, ਸਾਰਾ ਪਿੰਡ ਸਾਡਾ ਸਾਥ ਦਿੰਦਾ ਵਾ। ਮੈਂ ਕਿਤੇ ਵੀ ਕਿਸੇ ਨੂੰ ਵੀ ਇੱਕ ਵਾਰੀ ਬੋਲਦਾ ਤਾਂ ਉਸੇ ਟਾਈਮ ਮੇਰੇ ਆਖੇ ਆਪ ਲੱਗਦੇ ਆ।
ਬਿਲਕੁਲ ਤਸਵੀਰਾਂ ਬਟਾਲਾ ਦੇ ਧੁੱਪਸੜੀ ਪਿੰਡ ਦੀਆਂ ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ। ਪਿੰਡ ਦੀ ਸੱਥ, ਪਿੰਡ ਦੀ ਸੱਥ ਦੇ ਵਿੱਚ ਗੱਲ ਕੀਤੀ ਪਿੰਡ ਦੇ ਸਰਪੰਚ ਨਾਲ, ਪਿੰਡ ਦੇ ਲੋਕਾਂ ਨਾਲ ਔਰ ਜਾਣਨ ਦੀ ਕੋਸ਼ਿਸ਼ ਕੀਤੀ ਕਿ ਇਸ ਪਿੰਡ ਦੇ ਵਿੱਚ ਕਿੰਨਾ ਕੁ ਵਿਕਾਸ ਹੈ। ਔਰ ਜਦੋਂ ਪਿੰਡ ਦੇ ਵਿਕਾਸ ਬਾਰੇ ਉਹਨਾਂ ਨੇ ਦੱਸਿਆ ਕਿ ਜਿੱਥੇ ਵਿਕਾਸ ਤਾਂ ਹੈ ਹੀ ਹੈ, ਨਾਲੇ ਯੁੱਧ ਨਸ਼ੇ ਵਿਰੁੱਧ ਜਿਹੜਾ ਕਿ ਪੰਜਾਬ ਸਰਕਾਰ ਵੱਲੋਂ ਛੇੜਿਆ ਗਿਆ ਉਹਦੇ ਤੇ ਵੀ ਇਹ ਪਿੰਡ ਖੜਾ ਔਰ ਪਿੰਡ ਨੇ ਤਹੱਈਆ ਕੀਤਾ ਕਿ ਇਸ ਪਿੰਡ ਦੇ ਵਿੱਚੋਂ ਨਾ ਤਾਂ ਕੋਈ ਨੌਜਵਾਨ ਨਸ਼ਾ ਕਰਦਾ ਔਰ ਜੇ ਕੋਈ ਕਰਦਾ ਵੀ ਸੀ ਤਾਂ ਉਹਨੂੰ ਉਸ ਨਸ਼ੇ ਤੋਂ ਛੁਡਾ ਕੇ ਉਸ ਦਲਦਲ ਚੋਂ ਕੱਢ ਕੇ ਉਹਨੂੰ ਸਹੀ ਰਸਤੇ ਪਾਇਆ, ਔਰ ਜੇ ਕੋਈ ਵੇਚਦਾ ਤਾਂ ਉਹਦਾ ਬਿਲਕੁਲ ਸਾਥ ਨਹੀਂ ਦਿੱਤਾ ਜਾ ਰਿਹਾ ਔਰ ਨਾ ਹੀ ਕੋਈ ਐਸਾ ਮਾਮਲਾ ਸਾਹਮਣੇ ਆਉਂਦਾ ਪਿਆ। ਦੂਸਰੇ ਪਾਸੇ ਪਿੰਡ ਦੀ ਜ਼ਰੂਰ ਮੰਗ ਆ ਕਿ ਇਸ ਪਿੰਡ ਨੂੰ ਇੱਕ ਗਰਾਊਂਡ ਮਿਲੇ, ਜਿਹੜੀ ਕਿ ਮੰਗ ਐਮ ਐਲ ਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜਿਹੜੇ ਕਿ ਬਟਾਲੇ ਦੇ ਨੇ, ਉਹਨਾਂ ਵੱਲੋਂ ਕਾਫੀ ਹੱਦ ਤੱਕ ਜਿਹੜੀ ਹੈ ਉਹ ਅਪਰੂਵ ਕਰ ਲਈ ਗਈ ਹੈ ਔਰ ਜਲਦੀ ਹੀ ਕਹਿੰਦੇ ਪਿੰਡ ਨੂੰ ਵੀ ਇੱਕ ਗਰਾਊਂਡ ਮਿਲੂਗੀ। ਔਰ ਜਿੱਥੇ ਪਿੰਡ ਦੀ ਸਕੂਲ ਨੇ, ਸਰਕਾਰੀ ਸਕੂਲ ਪਲੱਸ ਟੂ ਤੱਕ ਇਸ ਪਿੰਡ ਦੇ ਵਿੱਚ ਹੈ, ਉੱਥੇ ਹੀ ਪਿੰਡ ਨੂੰ ਇੱਕ ਜਦੋਂ ਗਰਾਊਂਡ ਮਿਲਦੀ ਹੈ ਤਾਂ ਖੇਡ ਖੇਡਾਂ ਵੱਲ ਬੱਚਿਆਂ ਨੂੰ ਹੋਰ ਜਿਹੜਾ ਪ੍ਰੇਰਿਤ ਕੀਤਾ ਜਾਊਗਾ। ਇਹ ਅੱਜ ਪਿੰਡ ਦੀ ਸੱਥ ਦੇ ਵਿੱਚ ਬਟਾਲੇ ਦਾ ਪਿੰਡ ਧੁੱਪਸੜੀ ਦੀ ਗੱਲ ਕੀਤੀ। ਅੱਗੋਂ ਵੀ ਇਹ ਸੀਰੀਜ਼ ਜਾਰੀ ਰਹੇਗੀ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਨਿਊਜ਼ ਸਟੇਟ ਲਈ ਗੁਰਦਾਸਪੁਰ ਤੋਂ।